ਮੈਨੂੰ ਆਂਦੀ 4 ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, 20 ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ।
ਵਿਚੋਲਣ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ, ਵਿਚੋਲਣ ਨੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ।
ਕਿ ਆਂਦੀ ਵੀ ਮੈਂ 10,000 ਰੁਪਈਆ ਲੈ ਕੇ ਜਾਊਂਗੀ, ਠੀਕ ਹੈ ਜੀ। 10,000 ਰੁਪਈਆ ਦੇ ਦਾ 8 ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ। ਜਾ ਕੇ ਇਹਨੇ ਆਈ ਫੋਨ ਲਾਇਆ, ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ। 2:30 ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ। ਇਹ ਆਂਦੇ ਜੀ ਥੋੜ੍ਹਾ ਸ਼ਗਨ ਪਾਉਂਦੀ ਹਾਂ ਮੈਂ, ਇਹਨੇ ਆਪ ਹੀ ਪਾਇਆ, ਆਂਦੀ ਕੁੜੀ ਦੇ ਪਿਓ ਹੈ ਨਹੀਂ ਗਾ ਜੀ, ਠੀਕ ਹੈ ਜੀ। ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ, ਠੀਕ ਹੈ। ਅਸੀਂ ਆਖਿਆ ਚਲੋ ਜੀ ਠੀਕ ਹੈ, ਪਿੰਡ ਦਾ ਮਸਲਾ, ਅਸੀਂ ਜ਼ਿੰਮੇਵਾਰੀ। ਇਹ ਆਂਦੀ ਮੇਰੀ ਜ਼ਿੰਮੇਵਾਰੀ ਆ, ਅਸੀਂ ਆਖਿਆ ਚੱਲ ਠੀਕ ਹੈ ਜੀ। ਇਹਨੇ ਸ਼ਗਨ ਪਾਤਾ ਮੈਨੂੰ। ਮੈਨੂੰ ਆਂਦੀ 4 ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, 20 ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ, ਠੀਕ ਹੈ ਜੀ। ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ, ਆਂਦੀ ਵੀ ਮੈਂ 10,000 ਰੁਪਈਆ ਲੈ ਕੇ ਜਾਊਂਗੀ, ਠੀਕ ਹੈ ਜੀ। 10,000 ਰੁਪਈਆ ਦੇ ਦਾ 8 ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ। ਜਾ ਕੇ ਇਹਨੇ ਆਈ ਫੋਨ ਲਾਇਆ, ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ। 2:30 ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ। ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਆ, ਮੇਰਾ ਪਿਓ ਵੀ ਮਜ਼ਦੂਰੀ ਕਰਦਾ, ਮੈਂ ਵੀ ਕਰਦਾ ਜੀ। ਅਸੀਂ ਗਰੀਬ ਬੰਦੇ ਆ ਜੀ, ਸਾਡਾ 3-4 ਲੱਖ ਰੁਪਈਆ ਖਰਚਾ ਆਇਆ। ਸਾਨੂੰ ਇਹ ਗੱਲ ਦਾ ਇਨਸਾਫ ਦਿੱਤਾ ਜਾਵੇ।
ਮਾਮਲਾ ਕੀ ਹੈ ਜੀ, ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ, ਰਿਸ਼ਤਾ ਕਰਾਇਆ ਨੇ ਤੇ ਇਹਨੇ ਆਪਣਾ 50,000 ਰੁਪਈਆ ਲਵਾਤਾ, ਇਹਨੇ ਆਪ ਲੈ ਲਿਆ, ਠੀਕ ਹੈ। 50,000 ਲੈ ਕੇ ਮੈਨੂੰ ਆਂਦੀ ਵੀ ਕੋਈ ਚੱਕਰ ਨਹੀਂ ਗਾ, ਵੀ ਕੁੜੀ ਦਾ ਮਾਂ ਪਿਓ ਹੈ ਨਹੀਂ ਗਾ ਤੇ ਮਾਂ ਹੈਗੀ ਹੈ, ਠੀਕ ਹੈ। ਤੇ ਆਂਦੀ ਅਖੇ ਵੀ ਮੈਂ ਆਪੇ ਸ਼ਗਨ ਪਾਉਂਗੀ, ਸਾਰਾ ਕੁਛ ਮੈਂ ਆਪੇ ਕਰੂੰਗੀ, ਕੋਈ ਟੈਨਸ਼ਨ ਨਹੀਂ ਗੀ। ਆਹ ਵੇਖ ਲਓ 50,000 ਰੁਪਈਆ ਲੈ ਗਈ ਆ, ਸਬਜ਼ੀਆਂ ਪਈਆਂ, ਸਾਰਾ ਕੁਛ ਪਿਆ ਤੇ ਆਹ ਟੈਂਟ ਲੱਗਿਆ ਪਿਆ, ਇਹਦਾ ਖਰਚਾ ਵੇਖ ਲਓ, ਡੀਜੇ ਵਾਲਿਆਂ ਦੇ ਖਰਚੇ ਵੇਖ ਲਓ।
ਕੀ ਇਹਨੇ ਕਿਹਾ ਕੀ ਤੁਹਾਨੂੰ ਉਸ ਤੋਂ ਬਾਅਦ ਬਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਸੀ ਕੀ ਹੈ?
ਬਰਾਤ ਲੈ ਕੇ ਜਾਣਾ ਸੀ, ਆਂਦੀ 10,000 ਰੁਪਈਆ ਹੋਰ ਦੇ ਮੈਨੂੰ।
ਓਕੇ। ਫਿਰ ਉਸ ਤੋਂ ਬਾਅਦ ਕੀ ਕੀਤਾ ਬਰਾਤ ਜਦੋਂ 10,000 ਰੁਪਏ ਦਿੱਤਾ ਤੁਸੀਂ ਉਸ ਤੋਂ ਬਾਅਦ?
10,000 ਰੁਪਈਆ ਦਿੱਤਾ ਸੀ ਅਸੀਂ, ਇਹਨੂੰ 2:30 ਵਜੇ ਤੱਕ ਡਿੱਕਿਆ, ਨਹੀਂ ਆਈ ਗੀ। ਮੈਂ ਕਿਹਾ ਬਰਾਤਾਂ ਲੋਕਾਂ ਦੀਆਂ ਤਾਂ ਮੁੜਨ ਵਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਗੀ ਵੀ?
ਹੂੰ।
ਤੇ ਇਹਨੇ ਫੋਨ ਬੰਦ ਕਰ ਲਿਆ।
ਓਕੇ।
ਫੋਨ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ ਨੌ ਸੀ ਪੁੱਤ ਸੀਗਾ, ਉਹ ਇੱਥੋਂ ਭੱਜ ਗਈ। ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ, ਮੈਂ ਤਿਆਰੀ ਕਰਾਉਣੀ ਆ ਜੀ ਉੱਥੇ ਜਾ ਕੇ 10,000 ਰੁਪਈਆ ਲੈ ਕੇ।
ਤੁਹਾਨੂੰ ਵੀ ਬਰਾਤ ਜਾਊਗੀ ਜਾਂ ਨਹੀਂ?
ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ, ਫਿਰ ਆਂਦੀ ਮਰ ਗੂਗੀ। ਮੰਗ ਕੀ ਕਰਦੇ ਸਾਡੀ ਬਸ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ, ਰੁਪਈਆ 3-4 ਲੱਖ ਰੁਪਈਆ ਲਾਈ ਬੈਠਾ ਮੈਂ।
ਸਾਨੂੰ ਇਨਸਾਫ ਚਾਹੀਦਾ ਜੀ ਇਹ ਚੀਜ਼ ਦਾ।
ਮੇਰੇ ਇਹ ਰਿਸ਼ਤੇਦਾਰ ਆ ਵੀਰ ਜੀ, ਇਹ ਮੇਰੇ ਸਾਲਾ ਸਾਹਿਬ, ਉਹ ਮੇਰੇ ਮਾਮਾ ਜੀ ਆ। ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ। ਵਿਚੋਲਣ ਨੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ। ਪੈਸਾ ਇਹਨਾਂ ਤੋਂ 50,000 ਰੁਪਈਆ ਪਹਿਲਾਂ ਲੈ ਚੁੱਕੀ ਹੈ। ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ। ਉਹ 10,000 ਰੁਪਈਆ ਫੇਰ ਲੈ ਕੇ ਉੱਥੋਂ ਕੁੜੀ ਵਾਲਿਆਂ ਦੇ ਘਰ ਗਈ, ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ। ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ, ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ। ਤੇ ਫਿਰ ਉਹ ਆ ਕੇ ਜੀ ਘਰੇ ਆ ਕੇ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ, ਸਾਡੇ ਘਰ ਨਹੀਂ ਆਈ ਅਜੇ। ਘਰੇ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ। ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ, ਵੀ ਸਾਡਾ ਕੋਈ ਹੱਲ ਕਰੋ। ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਹਾਂ। ਟਰਾਈ ਕੀ ਕਰਨੀ ਸੀ, ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਧੋਖਾਧੜੀ ਵਿੱਚ ਉਹ ਸਾਡੇ ਤੋਂ 50,000 ਰੁਪਈਆ ਵੀ ਲੈ ਗਈ ਹੈ। ਸਾਡਾ ਜਿਹੜਾ ਖਰਚਾ ਵੀਰ ਜੀ, ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਈਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਹਾਂ ਇਹ ਤੋਂ ਪਹਿਲਾਂ। ਤੇ ਇਹ ਗਰੀਬ ਬੰਦਾ ਸਿਰ ਹੀ ਲਾਦਾ ਵਿਚਾਰਾ, ਇਹਦੀ ਮਦਦ ਸਾਨੂੰ ਇਨਸਾਫ ਚਾਹੀਦਾ, ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ।